ਜਿਨ੍ਹਾਂ ਤੇ ਵੀ ਪੁਲਿਸ ਨੂੰ ਸ਼ੱਕ ਹੋ ਰਿਹਾ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ।
ਬਿਨਾਂ ਲਾਇਸੈਂਸ ਤੋਂ ਆ ਰਹੇ ਹੈਗੇ ਆ। ਜਿਨ੍ਹਾਂ ਕੋਲ ਲਾਇਸੈਂਸ ਹੈਗਾ ਆ, ਲਰਨਿੰਗ ਲਾਇਸੈਂਸ, ਉਹ ਕਾਈਨੈਟਿਕ ਚਲਾ ਰਹੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਸਤਿ ਸ਼੍ਰੀ ਅਕਾਲ, ਮੈਂ ਕੀਮਤ ਤੇ ਤੁਸੀਂ ਵੇਖ ਰਹੇ ਹੋ J B D T V. ਇਕੱਤੀ ਅਗਸਤ ਤੋਂ Punjab ਦੇ ਵਿੱਚ ਇੱਕ ਨਵਾਂ ਕਾਨੂੰਨ ਜਿਹੜਾ ਹੈ ਲਾਗੂ ਕੀਤਾ ਗਿਆ ਸੀ, ਜਿਸ ਦੇ ਤਹਿਤ ਜੇਕਰ ਅਠਾਰਾਂ ਸਾਲ ਤੋਂ ਘੱਟ ਦਾ ਕੋਈ ਬੱਚਾ ਜਿਹੜਾ ਹੈ ਵਾਹਨ ਚਲਾਉਂਦਾ ਫੜਿਆ ਜਾਂਦਾ ਹੈ, ਭਾਵੇਂ ਉਹ ਦੋ ਪਹੀਆ ਵਾਹਨ ਹੈ, ਭਾਵੇਂ ਉਹ ਚਾਰ ਪਹੀਆ ਵਾਹਨ ਹੈ, ਤਾਂ ਉਸ ਦਾ ਜਿਹੜਾ ਚਲਾਨ ਕੱਟਿਆ ਜਾਵੇਗਾ, ਜੁਰਮਾਨਾ ਪਵੇਗਾ ਤੇ ਸਜ਼ਾ ਨੌਜਵਾਨ ਨੂੰ ਨਹੀਂ ਬਲਕਿ ਮਾਤਾ ਪਿਤਾ ਨੂੰ ਹੋਵੇਗੀ। ਉਸੇ ਦੇ ਤਹਿਤ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਲੰਧਰ ਪੁਲਿਸ ਜਿਹੜੀ ਪੂਰੀ ਸਤਰਕ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਪੂਰਾ ਹਾਈਟੈਕ ਨਾਕਾ ਇਸ ਵਕਤ ਜਿਹੜਾ ਹੈ ਲਗਾਇਆ ਗਿਆ ਹੈ, ਚੈਕਿੰਗ ਪੂਰੇ ਤਰੀਕੇ ਦੇ ਨਾਲ ਇਸ ਵਕਤ ਕੀਤੀ ਜਾ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿੰਨਾ ਤੇ ਵੀ ਪੁਲਿਸ ਨੂੰ ਸ਼ੱਕ ਹੋ ਰਿਹਾ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਉਹਨਾਂ ਦੇ ਲਾਇਸੈਂਸ ਚੈੱਕ ਕੀਤੇ ਜਾ ਰਹੇ ਨੇ ਤੇ ਜੇਕਰ ਉਹਨਾਂ ਨੂੰ ਕੋਈ ਵੀ ਆਪੱਤੀਜਨਕ ਚੀਜ਼ ਪਤਾ ਲੱਗਦੀ ਹੈ ਤਾਂ ਉਹਨਾਂ ਦਾ ਚਲਾਨ ਵੀ ਜਿਹੜਾ ਕੱਟਿਆ ਜਾ ਰਿਹਾ। ਦੱਸ ਦਈਏ ਕਿ ਲਗਾਤਾਰ ਸੜਕੀ ਹਾਦਸੇ Punjab ਦੇ ਵਿੱਚ ਬਹੁਤ ਵੱਧ ਰਹੇ ਨੇ ਤੇ ਇਹਨਾਂ ਸੜਕੀ ਹਾਦਸਿਆਂ ਤੇ ਠੱਲ ਪਾਉਣ ਦੇ ਲਈ ਹੀ ਪੁਲਿਸ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ। ਇਸੇ ਦੇ ਤਹਿਤ ਜੇਕਰ ਅਠਾਰਾਂ ਸਾਲ ਤੋਂ ਘੱਟ ਦਾ ਬੱਚਾ ਜੇਕਰ ਕੋਈ ਵਾਹਨ ਚਲਾਉਂਦਾ ਫੜਿਆ ਜਾਂਦਾ ਹੈ ਤਾਂ ਉਸ ਨੂੰ ਜਿਹੜੀ ਉਹਨਾਂ ਦੇ ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ ਹੋਵੇਗੀ ਤੇ ਨਾਲ ਹੀ ਜਿਹੜਾ ਚਲਾਨ ਕੱਟਿਆ ਜਾਵੇਗਾ। ਪਰ ਜੇਕਰ ਤੁਸੀਂ ਸਜ਼ਾ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ ਪੱਚੀ ਹਜ਼ਾਰ ਰੁਪਏ ਦਾ ਚਲਾਨ ਵੀ ਕਟਾ ਸਕਦੇ ਹੋ, ਤਾਂ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਪਰ ਦੱਸ ਦਈਏ ਕਿ ਲਗਾਤਾਰ Punjab ਦੇ ਵਿੱਚ ਸੜਕੀ ਹਾਦਸਿਆਂ ਨੂੰ ਰੋਕਣ ਦੇ ਲਈ ਇਹ ਚੀਜ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਸੜਕੀ ਹਾਦਸੇ ਬਹੁਤ ਵਾਪਰ ਰਹੇ ਨੇ। ਜਿਹੜੇ ਪਿਤਾ, ਜਿਹੜੇ ਮਾਪੇ ਨੇ, ਉਹਨਾਂ ਦੇ ਵੱਲੋਂ ਬੱਚਿਆਂ ਨੂੰ ਜਿਹੜੇ ਅਠਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਹੀ ਵਾਹਨ ਦੇ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਕਾਰਨ ਕਈ ਹਾਦਸੇ ਜਿਹੜੇ ਨੇ ਉਹ ਕੋਈ ਨੌਜਵਾਨ ਫੜਿਆ ਜਾਂਦਾ ਹੈ ਤਾਂ ਉਸਦਾ ਜਿਹੜਾ ਚਲਾਨ ਕੱਟਿਆ ਜਾਵੇਗਾ ਤੇ ਸਜ਼ਾ ਮਾਪਿਆਂ ਨੂੰ ਹੋਵੇਗੀ, ਤੇ ਜੇਕਰ ਤੁਸੀਂ ਸਜ਼ਾ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੱਚੀ ਹਜ਼ਾਰ ਰੁਪਇਆ ਜਿਹੜਾ ਦੇਣਾ ਪਵੇਗਾ। ਤਸਵੀਰਾਂ ਵੀ ਦੇਖ, ਇੱਕ ਡੇਢ ਵਜਣ ਵਾਲਾ ਜਿਸ ਵਕਤ ਕਾਲਜਾਂ ਦੇ ਵਿੱਚ ਜਿਹੜੀ ਛੁੱਟੀ ਹੁੰਦੀ ਹੈ ਤੇ ਇਸ ਵਕਤ ਕਾਲਜ ਜਾਣ ਵਾਲੇ ਬੱਚਿਆਂ ਨੂੰ ਜਿਹੜਾ ਖਾਸ ਕਰਕੇ ਰੋਕਿਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਜਿਹੜਾ ਇਸੇ ਚੀਜ਼ ਨੂੰ ਚੈੱਕ ਕੀਤਾ ਜਾ ਰਿਹਾ। ਦੱਸਦੇ ਕਿ ਜਦੋਂ ਇਕੱਤੀ ਅਗਸਤ ਨੂੰ ਇਹ ਨਵਾਂ ਲਾਅ ਜਿਹੜਾ ਹੈ ਇੰਪਲੀਮੈਂਟ ਕੀਤਾ ਗਿਆ ਸੀ ਤੇ ਉਦੋਂ ਘੱਟੋ ਘੱਟ ਵੀਹ ਦਿਨ Punjab ਪੁਲਿਸ ਦੇ ਵੱਲੋਂ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਿਹੜਾ ਹੈ ਪੂਰੀ ਸਿੱਖਿਆ ਦਿੱਤੀ ਗਈ ਸੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵੀ ਹੁਣ ਇਹ ਵਾਹਨ ਨਹੀਂ ਚਲਾਉਣੇ, ਕਿਸ ਤਰੀਕੇ ਦੇ ਨਾਲ ਇੱਕ ਖਾਸ ਦੱਸਿਆ ਗਿਆ ਸੀ ਕਿ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ, ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣੇ, ਉਹ ਕੋਈ ਵੀ ਵਾਹਨ ਨਹੀਂ ਚਲਾ ਸਕਣਗੇ। ਤੇ ਇਸੇ ਦੇ ਤਹਿਤ ਪਰ ਹਾਲੇ ਵੀ Punjab ਦੇ ਵਿੱਚ ਦੇਖਣ ਨੂੰ ਮਿਲਿਆ ਸੀ ਕਿ ਨੌਜਵਾਨਾਂ ਤੇ ਉਸ ਗੱਲ ਦਾ ਜ਼ਿਆਦਾ ਅਸਰ ਵੇਖਣ ਨੂੰ ਨਹੀਂ ਮਿਲਦਾ, ਕਿਉਂਕਿ ਨੌਜਵਾਨ ਨਾਰਮਲੀ ਇਹ ਗੱਲਾਂ ਨਹੀਂ ਸਮਝਦੇ। ਤੇ ਇਸੇ ਦੇ ਤਹਿਤ Punjab ਪੁਲਿਸ ਦੇ ਵੱਲੋਂ ਹਾਈਟੈਕ ਨਾਕਾ ਜਿਹੜਾ ਲੱਗਿਆ ਗਿਆ ਤੇ ਤੁਸੀਂ ਤਸਵੀਰਾਂ ਨੇ ਜਿਹੜੀਆਂ ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇੱਥੇ ਹਾਈਟੈਕ ਨਾਕਾ ਜਿਹੜਾ ਇਸ ਵਕਤ ਲਗਾਇਆ ਗਿਆ। ਤੇ ਸਾਡੇ ਨਾਲ ਟ੍ਰੈਫਿਕ ਇੰਚਾਰਜ ਦੇ ਐਸਓਜੋ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਇਸ ਵਕਤ ਹਾਈਟੈਕ ਨਾਕਾ ਜਿਹੜਾ ਲੱਗਿਆ ਹੋਇਆ ਹੈ, ਆਉਣ ਜਾਣ ਵਾਲੇ ਨੌਜਵਾਨਾਂ ਨੂੰ ਰੋਕਿਆ ਜਾ ਰਿਹਾ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਦੇ ਲਾਇਸੈਂਸ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਸਾਡੇ ਨਾਲ ਟ੍ਰੈਫਿਕ ਐਸਐਚਓ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਹਾਡੇ ਵੱਲੋਂ ਇਹ ਹਾਈਟੈਕ ਪੂਰਾ ਨਾਕਾ ਲਗਾਇਆ ਗਿਆ, ਚੈਕਿੰਗ ਕੀਤੀ ਜਾ ਰਹੀ ਹੈ।
ਹਾਂਜੀ, ਬਿਲਕੁਲ ਮੈਮ, ਇਹ ਸਾਡੀ ਜਿਹੜੀ ਮੁਹਿੰਮ ਹੈਗੀ ਹੈ, ਸੋਲਾਂ ਤੋਂ ਅਠਾਰਾਂ ਸਾਲ ਜਿਹੜੇ ਅੰਡਰਏਜ ਬੱਚੇ ਹੈਗੇ ਆ, ਉਹ ਬਿਨਾਂ ਲਾਇਸੈਂਸ ਤੋਂ ਆ ਰਹੇ ਹੈਗੇ ਆ। ਜਿਨ੍ਹਾਂ ਕੋਲ ਲਾਇਸੈਂਸ ਹੈਗਾ ਆ, ਲਰਨਿੰਗ ਲਾਇਸੈਂਸ, ਉਹ ਕਾਈਨੈਟਿਕ ਚਲਾ ਰਹੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ ਔਰ ਇਹ ਸਾਡੀ ਮੁਹਿੰਮ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ। ਅਸੀਂ ਆਲਰੇਡੀ ਪਹਿਲਾਂ ਵੀਹ ਦਿਨ ਤੱਕ ਇਹਨਾਂ ਨੂੰ ਅਵੇਅਰ ਕੀਤਾ ਸੀ। ਵੱਖ-ਵੱਖ ਸਕੂਲ ਜਾ ਕੇ ਅਸੀਂ ਇੱਕ ਕੈਂਪ ਲਗਾਏ ਸੀਗੇ, ਜਿਹਦੇ ਵਿੱਚ ਇਹਨੂੰ ਦੱਸਿਆ ਗਿਆ ਸੀਗਾ ਕਿ ਤੁਹਾਡੇ ਕੋਲ ਜੇ ਲਾਇਸੈਂਸ ਹੋਏਗਾ ਔਰ ਉਹ ਵੀ ਤੁਹਾਡੇ ਕੋਲ ਪੰਜਾਹ ਸੀਸੀ ਤੱਕ ਜਿਹੜਾ ਹੈਗਾ ਆ, ਤੁਸੀਂ ਵਾਹੀਕਲ ਚਲਾ ਸਕਦੇ ਹੋ, ਉਸ ਤੋਂ ਉੱਪਰ ਨਹੀਂ ਚਲਾ ਸਕਦੇ।
ਤੁਹਾਡੇ ਵੱਲੋਂ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਸੀ, ਤਾਂ ਕੀ ਉਸ ਦਾ ਅਸਰ ਵੇਖਣ ਨੂੰ ਮਿਲਿਆ ਹੈ ਵੀ ਬੱਚਿਆਂ ਦੇ ਵਿੱਚ ਥੋੜਾ ਉਸ ਚੀਜ਼ ਦਾ ਫਰਕ ਪਿਆ ਹੋਵੇ ਕਿ ਇਹ ਨਾਰਮਲੀ ਨੌਜਵਾਨ ਉਦਾਂ ਹੀ ਚਲਾ ਰਹੇ ਆ?
ਨਹੀਂ, ਅੱਗੇ ਨਾਲੋਂ ਬਹੁਤ ਘੱਟ ਹੈਗੇ ਆ। ਕਈ ਪੇਰੈਂਟਸ ਅੱਛੇ ਨੇ, ਸਟ੍ਰਿਕਟ ਹੈਗੇ ਨੇ, ਕਿਉਂਕਿ ਉਹਨਾਂ ਨੂੰ ਜਦੋਂ ਅਸੀਂ ਸਕੂਲ ਵਾਲਿਆਂ ਨੂੰ ਦੱਸਿਆ ਸੀ, ਸਕੂਲ ਵਾਲਿਆਂ ਨੇ ਆਪਣੇ ਪੀਟੀਐਮ ਦੇ ਵਿੱਚ ਪੇਰੈਂਟਸ ਨੂੰ ਦੱਸਿਆ ਵੀ ਕੱਲ੍ਹ ਨੂੰ ਤੁਹਾਡੇ ਅਗੇਂਸਟ ਜਿਹੜੀ ਹੈ ਕਾਰਵਾਈ ਹੋਏਗੀ, ਤੋਂ ਕਾਫੀ ਜਿਹੜੇ ਹੈਗੇ ਆ ਟੀਚਰਸ ਨੇ ਇਹ ਉਹਨਾਂ ਦੇ ਗਰੁੱਪਸ ਦੇ ਵਿੱਚ ਪਾ ਕੇ ਜਿਹੜਾ ਅਸੀਂ ਸਾਡੇ ਵੱਲੋਂ ਉਹਨਾਂ ਨੂੰ ਅਹ, ਦਿੱਤਾ ਗਿਆ ਸੀਗਾ ਇੱਕ ਪੇਪਰ, ਉਹਨਾਂ ਨੇ ਸਰਕੂਲੇਟ ਕੀਤਾ। ਉਹਦੇ ਨਾਲ ਕਾਫੀ ਬੱਚੇ ਘੱਟ ਹੈ। ਅੱਜ ਜਿੰਨੇ ਅੱਗੇ ਆਉਂਦੇ ਹੁੰਦੇ ਬੱਚੇ, ਓਨੇ ਨਹੀਂ ਹੈ, ਪਰ ਸਟਿਲ ਜਿਹੜੇ ਬੱਚੇ ਗਲਤੀ ਕਰ ਰਹੇ ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਹਾਂ ਔਰ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਧੰਨਵਾਦ ਸਰ। ਤੇ ਉਹਨਾਂ ਨੇ ਸਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਪੂਰਾ ਹਾਈਟੈਕ ਨਾਕਾ ਜਿਹੜਾ ਲੱਗਿਆ ਹੋਇਆ ਹੈ। ਜੇਕਰ ਕੋਈ ਜਿਹੜਾ ਨੌਜਵਾਨ ਅਠਾਰਾਂ ਸਾਲ ਤੋਂ ਘੱਟ ਹੈ, ਉਹ ਕੋਈ ਮੋਟਰਸਾਈਕਲ, ਕਾਰ ਵਗੈਰਾ ਚਲਾਉਂਦਾ ਫੜਿਆ ਜਾਂਦਾ ਤੇ ਕਿਸ ਤਰੀਕੇ ਨਾਲ ਉਸਦੇ ਜਿਹੜੇ ਚਲਾਨ ਨੇ ਜਿਹੜੇ ਉਹ ਕੱਟੇ ਜਾ ਰਹੇ ਨੇ। ਤੁਸੀਂ ਤਸਵੀਰਾਂ ਇੱਕ ਵਾਰੀ ਫਿਰ ਤੋਂ ਦੇਖ ਲਓ ਕਿ ਪੂਰਾ ਹਾਈਟੈਕ ਨਾਕਾ ਇਸ ਵਕਤ ਜਿਹੜਾ ਆ ਉਹ ਲੱਗਿਆ ਹੋਇਆ, ਚਲਾਨ ਕੱਟੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਆਉਣ ਜਾਣ ਵਾਲੇ ਮੁੰਡੇ ਕੁੜੀਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਦੇ ਲਾਇਸੈਂਸ ਚੈੱਕ ਕੀਤੇ ਜਾ ਰਹੇ ਨੇ, ਉਹਨਾਂ ਦੀਆਂ ਆਰਸੀ ਵਗੈਰਾ ਚੈੱਕ ਕੀਤੀਆਂ ਜਾ ਰਹੀਆਂ ਨੇ ਤੇ ਜੇਕਰ ਉਹਨਾਂ ਦੇ ਦਸਤਾਵੇਜ਼ਾਂ ਦੇ ਵਿੱਚ ਕੋਈ ਵੀ ਚੀਜ਼ ਨਹੀਂ ਪਾਈ ਜਾਂਦੀ ਸਹੀ ਤਰੀਕੇ ਦੀ, ਤਾਂ ਉਹਨਾਂ ਦੇ ਚਲਾਨ ਜਿਹੜੇ ਇਸ ਵਕਤ ਕੱਟੇ ਜਾ ਰਹੇ ਨੇ। ਤਾਂ ਮੈਂ ਤੁਹਾਨੂੰ ਵੀ ਕਹੂੰਗੀ ਕਿ ਜੇਕਰ ਤੁਸੀਂ ਵੀ ਨੌਜਵਾਨ ਹੋ, ਸੋਲਾਂ ਤੋਂ ਅਠਾਰਾਂ ਸਾਲ ਦੇ ਏਜ ਦੇ ਗੈਪ ਦੇ ਵਿੱਚ ਆਉਂਦੇ ਹੋ, ਤਾਂ ਤੁਸੀਂ ਵੀ ਥੋੜਾ ਸਤਰਕ ਹੋ ਜਾਓ, ਕਿਉਂਕਿ ਜਲੰਧਰ ਪੁਲਿਸ ਹੁਣ ਇਸ ਵਕਤ ਪੂਰੇ ਐਕਸ਼ਨ ਮੋਡ ਦੇ ਵਿੱਚ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਪੂਰਾ ਹਾਈਟੈਕ ਨਾਕਾ ਇਸ ਵਕਤ ਜਲੰਧਰ ਸ਼ਹਿਰ ਦੇ ਵਿੱਚ ਲਗਾਇਆ ਗਿਆ ਹੈ। ਕੈਮਰਾ ਪਰਸਨ ਅਭੇ ਦੇ ਨਾਲ ਮੈਂ ਕੀਮਤ, JBD TV, Jalandhar.